ਆਪਾਂ ਤਾਂ ਬਾਈ ਜੀ ਵਰਗੇ ਤੇ ਜੱਗੇ ਜੁੱਗੇ ਵਰਗੇ ਲੱਭੀ ਦੇ ਵੀ ਕਿਹੜੇ ਬੰਦੇ ਗਲਤ ਕੰਮ ਕਰਦੇ ਉਹ ਭੜਕਾਈ ਤਾਂ। ਕੋਟਕਪੂਰੇ ਦੇ ਮੇਰੇ ਯਾਰ ਮਿੱਤਰ ਆ, ਮੇਰੇ ਨਾਲ ਅੱਠ ਦਸ ਜਣੇ ਹੁਣ ਰਹਿੰਦੇ ਆ ਜਿਹੜੇ, ਉਹ ਕੋਟਕਪੂਰੇ ਦੇ ਹੀ ਆ, ਮੇਰੇ ਮਹੱਲੇ ਦੇ ਮੇਰੇ ਯਾਰ ਹੀ ਆ ਜਿਹੜੇ ਵੀਹ ਵੀਹ ਸਾਲ ਪੁਰਾਣੇ ਬੇਲੀ, ਪੱਚੀ ਪੱਚੀ ਸਾਲ। ਬਸ ਮਾਹੌਲ ਫੀਲਿੰਗ ਜੀ ਚ ਰਹੀਦਾ ਸੀਗਾ ਵੀ ਠੀਕ ਆ। ਤੁਸੀਂ ਵਾਰਨਿੰਗ ਚ ਮੇਰੇ ਛੱਲਾ ਵੀ ਪਾਇਆ ਦੇਖਿਆ ਹੋਊਗਾ, ਇਹ ਤਾਂ ਹੀ ਰੱਖਿਆ ਹੋਇਆ ਬਾਈ ਕਹਿੰਦੇ ਅਗਲੀ ਵਿੱਚ ਪੰਮੇ ਦਾ ਰੋਮਾਂਸ ਦਿਖਾਉਣਾ।
ਅੱਛਾ।
ਓਏ।
ਬਸ ਆਪਾਂ ਕਰਮਾਂ ਵਾਲੇ ਆ ਜਿਹੜੇ ਦੁਬਾਰਾ ਜੰਮ ਗਏ, ਬੰਦਾ ਮਰ ਕੇ ਜਿਉਂਦਾ ਹੋ ਜੇ, ਇਦੋਂ ਵੱਡੀ ਕੀ ਗੱਲ ਆ।
ਦੁਬਾਰਾ ਜੰਮ। ਹੈਂ, ਤੁਸੀਂ ਦੱਸ ਸਕਦੇ ਹੋ?
ਆਪਾਂ ਤਾਂ ਬਾਈ ਜੀ ਵਰਗੇ ਤੇ ਜੱਗੇ ਜੁੱਗੇ ਵਰਗੇ ਲੱਭੀ ਦੇ ਵੀ ਕਿਹੜੇ ਬੰਦੇ ਗਲਤ ਕੰਮ ਕਰਦੇ ਉਹ ਭੜਕਾਈਏ।
ਮੈਂ ਸਵਾਲ
ਠੋਕਰ ਠਕਾਣ ਵਾਲਾ ਕੰਮ ਬਾਈ ਜ਼ਿਆਦਾ ਹੈ।
ਪ੍ਰਿੰਸ ਭਾਈ, ਅ, ਕੋਟਕਪੂਰਾ ਕਿੰਨਾ ਕੁ ਹੈ ਅੰਦਰ ਤੁਹਾਡੇ?
ਹਾਂ, ਕੋਟਕਪੂਰਾ ਤੁਸੀਂ ਮੇਰੀਆਂ ਫਿਲਮਾਂ ਦੇਖੋ, ਹਰੇਕ 'ਚ ਜੌੜੀਆਂ ਚੱਕੀਆਂ ਦਾ ਨਾਂ ਹੁੰਦਾ, ਹਰੇਕ 'ਚ ਇੰਟਰਵਿਊ 'ਚ ਕੋਟਕਪੂਰੇ ਦੀ ਗੱਲ ਹੁੰਦੀ ਆ। ਤੇ ਕੋਟਕਪੂਰੇ 'ਚ ਮੈਂ ਜੰਮਿਆ ਪਲਿਆ, ਕੋਟਕਪੂਰੇ ਦੇ ਮੇਰੇ ਯਾਰ ਮਿੱਤਰ ਆ, ਮੇਰੇ ਨਾਲ ਅੱਠ ਦਸ ਜਣੇ ਹੁਣ ਰਹਿੰਦੇ ਆ ਜਿਹੜੇ, ਉਹ ਕੋਟਕਪੂਰੇ ਦੇ ਹੀ ਆ, ਮੇਰੇ ਮਹੱਲੇ ਦੇ ਮੇਰੇ ਯਾਰ ਹੀ ਆ ਜਿਹੜੇ ਵੀਹ ਵੀਹ ਸਾਲ ਪੁਰਾਣੇ ਬੇਲੀ, ਪੱਚੀ ਪੱਚੀ ਸਾਲ।
ਸਰ, ਜਿੱਦਾਂ ਕਰੈਕਟਰ ਫਿਲਮ ਵਿੱਚ ਹੈ, ਉਦਾਂ ਦਾ ਕਰੈਕਟਰ ਲਾਈਫ ਵਿੱਚ ਵੀ ਹੈ, ਜ਼ਬਰਦਸਤ ਵਾਲਾ ਇੱਕਦਮ
ਨਹੀਂ ਹੁਣ
ਨਹੀਂ, ਰੀਅਲ ਜ਼ਿੰਦਗੀ
ਹਿਲਾਣੇ ਵਾਲਾ।
ਨਹੀਂ ਹੈ, ਨਹੀਂ
'ਚ ਠੋਕਰ ਠਕਾਣ ਦਾ ਕੰਮ, ਜਿਵੇਂ ਕਹਿੰਦੇ ਨਾ,
ਮੈਂ ਪਹਿਲਾਂ ਸੀ।
ਨਹੀਂ ਨਹੀਂ
ਸਿੱਧੀ ਗੱਲ ਹੈਗੀ ਹੈ, ਰੀਅਲ ਜ਼ਿੰਦਗੀ ਠੋਕਰ ਠਕਾਣ ਦਾ ਕੰਮ ਹੈਗਾ।
ਕੋਈ ਤਾਂ ਨਾ ਮੈਂ ਕਾਲਜ ਟਾਈਮ ਦੀ ਕੋਈ ਗੱਲ ਹੋਵੇ।
ਨਹੀਂ ਨਹੀਂ ਹੁਣ ਨਹੀਂ। ਉਹ ਕਾਲਜ ਟਾਈਮ ਵੈਸੇ ਸਾਡਾ ਚਾਲੀ ਪੰਤਾਲੀ ਜਣਿਆਂ ਦਾ ਗਰੁੱਪ ਹੁੰਦਾ ਸੀਗਾ ਤੇ ਥੀਏਟਰ ਕਰਦੇ ਸੀ ਅਸੀਂ, ਤੇ ਵੈਸੇ ਹੀ ਕਹਿ ਦਿੰਦੇ ਸੀ ਵੀ ਕਲਾਕਾਰ ਕਾਵਾਂ ਵਾਂਗੂ ਇਕੱਠੇ ਹੋ ਜਾਂਦੇ ਆ, ਤੇ ਨਾ ਹੀ ਕਿਸੇ ਨੂੰ ਮਾੜਾ ਕਹਿੰਦੇ ਸੀ, ਨਾ ਹੀ ਘਵਾਉਂਦੇ ਸੀ, ਤੇ ਬਸ ਮਾਹੌਲ ਫੀਲਿੰਗ ਜੀ ਚ ਰਹੀਦਾ ਸੀਗਾ ਵੀ ਠੀਕ ਆ, ਫਿਲਮੀ ਸੀਗੇ ਸ਼ੁਰੂ ਤੋਂ ਅਸੀਂ।
ਜਿਵੇਂ ਨਵਾਜ਼ੁਦੀਨ ਸਿੱਦੀਕੀ ਨੇ ਕਿਹਾ ਕਿ ਮੈਂ ਜਦੋਂ ਦਾ ਆਇਆ ਨਾ ਕੱਬੇ ਜੇ ਰੋਲ ਮਿਲਨੇ, ਪਰ ਮੇਰੀ ਇੱਛਾ ਸੀ ਕਿ ਮੈਂ ਰੋਮਾਂਟਿਕ ਰੋਲ ਐ ਪੂਰੇ ਦੂਜੇ ਲੋਟ ਬਣ ਕੇ ਆਵਾਂ।
ਨਹੀਂ ਆ ਹੁਣ ਗਾਂਹ ਹੋ ਰਹੀ
ਅੱਛਾ
ਨਹੀਂ, ਐਦਾਂ ਐਦਾਂ ਸੈਟਿੰਗ ਚ।
ਸੈਕਟਰ ਸੈਕਟਰ ਸਤਾਰਾਂ, ਉਹ ਸੈਕਟਰ ਸਤਾਰਾਂ ਸ਼ੁਰੂ ਹੋ ਰਹੀ ਹੈ।
ਹੂੰ।
ਤੁਸੀਂ ਵਾਰਨਿੰਗ 'ਚ ਮੇਰੇ ਛੱਲਾ ਵੀ ਪਾਇਆ ਦੇਖਿਆ ਹੋਊਗਾ, ਇਹ ਤਾਂ ਹੀ ਰੱਖਿਆ ਹੋਇਆ ਬਾਈ ਕਹਿੰਦੇ ਅਗਲੀ ਵਿੱਚ ਪੰਮੇ ਦਾ ਰੋਮਾਂਸ ਦਿਖਾਉਣਾ।
ਅੱਛਾ।
ਓਏ।
ਅੱਛਾ ਪ੍ਰਿੰਸ ਬਾਈ ਜੀ, ਜਿਵੇਂ ਗਿੱਪੀ ਗਰੇਵਾਲ ਜੀ ਕਹਿ ਰਹੇ ਸੀਗੇ ਕਿ ਕੈਰੈਕਟਰ ਨੂੰ ਅੰਡਰਸਟੈਂਡ ਕਰਕੇ ਉਸ 'ਚ ਅਡੈਪਟੇਸ਼ਨ ਨੂੰ ਥੋੜਾ ਟਾਈਮ ਲੈ ਲੈਂਦੇ ਹੋ, ਰੋਮਾਂਟਿਕ ਕੈਰੈਕਟਰ ਲਈ ਟਾਈਮ ਲੱਗੇਗਾ, ਨਹੀਂ ਲੱਗੇਗਾ?
ਜੀ। ਨਹੀਂ ਨਹੀਂ, ਉਹ ਤੇ ਨਾ ਰਿਹਰਸਲ, ਜੇ ਰਿਹਰਸਲ ਕੀਤੀ ਹੁੰਦੀ ਮੰਗਣਾ ਹੀ ਨਹੀਂ ਸੀ।
ਰਿਹਰਸਲ ਕੀਤੀ ਹੋਈ ਹੈ ਸਰ? ਸਰ
ਜਿਹੜੀ ਚੀਜ਼ ਦੇਖੋ ਜਦੋਂ ਭੁੱਖ ਲੱਗੀ ਹੁੰਦੀ ਨਾ ਤੇ ਬੇਹੀ ਰੋਟੀ ਵੀ ਸਵਾਦ ਲੱਗਦੀ ਆ, ਇਸ ਕਰਕੇ ਕੋਈ ਐ ਨਹੀਂ।
ਸਰ ਸਰ ਇੱਕ ਇੱਕ ਹਾਂ ਬਿਲਕੁਲ, ਉਹ ਨਿਰ, ਨਿਰਮਾ ਵਾਲਾ ਸਰ, ਨਿਰਮਾ ਵਾਲਾ।
ਇੱਕ ਇੱਕ ਦੋ ਇੱਕ ਦੋ ਡਾਇਲੋਗ ਜ਼ਰੂਰ ਕਰਿਓ, ਜ਼ਰੂਰ ਜ਼ਰੂਰ ਡਾਇਲੋਗ ਜ਼ਰੂਰ ਪੰਮੇ ਵਾਲਾ।
ਹਾਂ
ਹਾਂ, ਪੰਮੇ ਮੰਜੇ ਲਈ ਜਿਹੜੀ ਗੱਲ ਚ।
ਓਕੇ। ਕਹਿੰਦਾ ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ? ਬੈਠੇ ਹੋ ਵੀ ਨਾ, ਗੋਲੀ ਐਸੀ ਥਾਂ ਤੇ ਮਾਰੂੰਗਾ ਵੀ ਸੱਜੇ ਪੁੜੇ ਨਾਲ ਖੱਬਾ ਪੁੜਾ ਮੈਚ ਨਹੀਂ ਹੋਣਾ।
ਬਈ ਇਹ
ਕਹਿੰਦਾ ਸ਼ੁਕਰ ਕਰ ਤੂੰ ਗੋਲੀ ਨਾਲ ਮਰ ਗਿਆ, ਨਹੀਂ ਤਾਂ ਤੇਰੇ ਗੁਲਾਬੀ ਕੱਛਾ ਪਵਾ ਕੇ ਉਹਦੇ ਪਿੱਛੇ ਲਿਖਣਾ ਸੀਗਾ ਜੀ ਆਇਆਂ ਨੂੰ।
ਹੂੰ ਹੂੰ ਇੱਕ ਵਾਸ਼ਿੰਗ ਵਾਸ਼ਿੰਗ ਵਾਲਾ ਤੇ ਸੀਟੀ
ਕਹਿੰਦਾ ਮੈਂ ਕਿਹੜਾ ਗੇਜਿਆਂ ਵਾਂਗੂ, ਮੈਂ ਕਿਹੜਾ ਗੇਜੇ ਨਾਲੋਂ ਘੱਟ ਆ। ਬਾਈ ਜੀ ਮਾਰਿਆ ਜੱਗਾ ਠੋਕਿਆ, ਲੀਲੀ ਫੀਲੀ ਭੜਕਾਏ, ਤਾਂ ਹੀ ਤਾਂ ਮੈਨੂੰ ਕਹਿੰਦੇ ਆ Pamma washing powder, washing powder Pamma, ਦੂਧ ਸੀ ਸਫੇਦੀ Pamma ਲੈ ਆਏ।
ਵਾਓ।
ਸੀਟੀ ਸੀਟੀ ਵਾਲਾ ਹੀ ਕਰ ਲਓ।
ਬਈ
ਕਹਿੰਦਾ ਇਹ ਇਹਦਾ ਨਾਂ ਸੀਟੀ ਆ, ਇਹ ਕਈ ਤਰ੍ਹਾਂ ਦੀਆਂ ਸੀਟੀਆਂ ਵਜਾ ਲੈਂਦਾ, ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਇੱਕ ਆਖਰੀ ਸਵਾਲ, ਤੁਸੀਂ ਡਾਇਰੈਕਟਰ ਐਕਟਰ ਹੋ ਜਾਂ ਇੰਪਰੋਵਾਈਜ਼ ਕਰਨਾ ਪਸੰਦ?
ਨਹੀਂ ਨਹੀਂ ਨਹੀਂ, ਮੈਂ ਡਾਇਰੈਕਟਰ ਐਕਟਰ। ਮੈਂ ਕੋਰਾ ਕਰਾਰਾ ਪੰਨਾ ਹੈ, ਉਹ ਜਿਹੜਾ ਬੰਦਾ ਜੋ ਲਿਖ ਲੈਂਦਾ ਉਹ ਹੋ ਜਾਂਦਾ।
ਬਈ ਜਦੋਂ ਫਿਲਮਾਂ ਇਹ ਕਰਦੇ ਫਿਰ ਗਾਲ ਗੁਲ ਤਾਂ ਆਮ ਨਿਕਲ ਜਾਂਦੀ, ਫਿਰ ਐਡਿਟ ਕਰਦੇ?
ਨਹੀਂ, ਗਾਲ ਨਹੀਂ, ਆਪਾਂ ਘਰੇ ਜਿ- ਜਿੰਨੀਆਂ ਕੁ ਜੋ ਚੱਲਦਾ ਉਹਨਾਂ ਕਿਉਂ ਆ, ਗਾਲਾਂ ਗੁਲਾਂ ਤਾਂ ਨਹੀਂ। ਆਪਣੇ ਪੰਜਾਬੀ ਫਿਲਮਾਂ 'ਚ ਐਂ ਗਾਲਾਂ ਤਾਂ ਚੱਲ ਹੀ ਨਹੀਂ ਸਕਦੀਆਂ ਜਿਵੇਂ ਹਿੰਦੀ 'ਚ ਚੱਲਦੀਆਂ ਜਿਵੇਂ ਉਵੇਂ। ਆਪਣੇ ਵੀ ਅ, ਸਾਰਿਆਂ ਨੇ ਦੇਖਣਾ ਹੁੰਦਾ, ਆਪਾਂ ਪਰਿਵਾਰਾਂ ਵਾਲੇ ਆ, ਭੈਣਾਂ ਭਰਾਵਾਂ ਵਾਲੇ ਸਾਰੇ, ਤੇ ਉਹ ਜਿੰਨੀ ਕਾਇਮ ਵੀ ਚੱਲਦੀ ਆ ਛੋਟੀ ਮੋਟੀ ਉਵੇਂ ਹੁੰਦੀ ਆ। ਹੁਣ ਆ ਦੇਖੋਗੇ, ਮੈਨੂੰ ਲੱਗਦਾ ਇਹਦੇ 'ਚ ਤੁਹਾਨੂੰ ਉਹ ਵੀ ਨਹੀਂ ਮਿਲਣੀ ਜਿਹੜੀ ਪਿਛਲੀ ਵਾਰਨਿੰਗ ਸੀ, ਉਹ 'ਚ ਹਜੇ ਥੋੜਾ ਜਿਹਾ ਸੀ ਉਵੇਂ ਮਾਹੌਲ, ਪਰ ਵੀ ਇਹਦੇ 'ਚ ਤਾਂ ਉਹ ਵੀ ਨਹੀਂ, ਕਿਉਂਕਿ ਅ, ਅ, ਜਿਹੜਾ ਅ, ਫੈਮਲੀਆਂ ਹੋਰ ਸਾਰੇ ਹਨਾ, ਵੀ ਪਿਛਲੀ ਵਾਰੀ ਕੁਛ ਕੁ ਸਾਡੀ ਆਡੀਅੰਸ ਸੀ ਜਿਹੜੀ ਉਹਨਾਂ ਨੂੰ ਲੱਗਿਆ ਕੁਛ ਕੁ, ਤੇ ਬਾਕੀ ਜਨਤਾ ਮੰਡੀਰ ਤਾਂ ਉਹ ਭਾਲਦੀ ਹੁੰਦੀ, ਪਰ ਫਿਲਮ ਉਹੀ ਹੈ।
ਸਰ, ਦੁਬਾਰਾ- ਸਰ, ਦੁਬਾਰਾ ਰੀਬਰਥ ਹੋਇਆ ਸਰ, ਫਿਲਮ ਰੀਬਰਥ ਹੋਇਆ, ਕੀ ਕਹਿਣਾ ਸਰ?
ਬਸ ਆਪਾਂ ਕਰਮਾਂ ਵਾਲੇ ਆ ਜਿਹੜੇ ਦੁਬਾਰਾ ਜੰਮ ਗਏ। ਬੰਦਾ ਮਰ ਕੇ ਜਿਉਂਦਾ ਹੋ ਜੇ, ਇਦੋਂ ਵੱਡੀ ਕੀ ਗੱਲ ਆ।
ਗਿੱਪੀ ਬਾਈ ਕਹਿੰਦੇ ਮੈਂ ਜਿਉਂਦਾ ਕੀਤਾ, ਇਹਨੇ ਅੱਗੇ ਜਾ ਕੇ ਬਹੁਤ ਮਾਰੇ।
ਹਾਂ।
ਨਹੀਂ, ਗਿੱਪੀ ਬਾਈ ਕਹਿੰਦੇ, ਉਹ ਕਹਿੰਦੇ ਵੀ ਤਾਇਆ, ਮੈਂ ਕਿਹਾ ਤਾਇਆ ਨਹੀਂ ਚਾਚਾ ਕਹੋ ਨਾ, ਨਹੀਂ ਹੋ ਜਾਊਗਾ।
ਸਾਡੇ ਨਾ ਘਰਾਂ ਦੇ ਪਿਛਲੇ ਪਾਸੇ ਅਹ, ਮਾਤਾ ਆਉਂਦੀ ਹੁੰਦੀ ਸੀ, ਉਹ ਰੱਖੜੀ ਬੰਨਣ ਆਉਂਦੀ ਸੀ। ਉਹਨੇ ਮੇਰੇ ਦਾਦੇ ਪੜਦਾਦੇ ਦੇ ਵੀ ਬੰਨੀ, ਦਾਦੇ ਦੇ ਵੀ ਬੰਨੀ, ਮੇਰੇ ਡੈਡੀ ਦੇ ਵੀ ਬੰਨੀ, ਸਾਡੇ ਵੀ ਬੰਨੀ।
ਉਹ
ਉਹ ਮਾਤਾ ਕਹਿੰਦੇ ਆ ਵੀ ਪੰਜ ਚਾਰ ਘੰਟੇ ਪਿੱਛੇ ਜੋ ਪੂਰੀ ਹੋਈ, ਮਰ ਕੇ ਫਿਰ ਦੁਬਾਰਾ ਵਾਪਸ ਆਈ ਸੀ, ਸੁਣਿਆ ਮੈਂ। ਅਸੀਂ ਉਹਨੂੰ ਪੁੱਛ ਦਿੰਦੇ, ਬੇਬੇ ਕਿਹੋ ਜਿਹਾ ਮਾਹੌਲ ਸੀਗਾ, ਫੁੱਲ ਫਲ ਹੈਗੇ, ਪਾਰਕਾਂ ਫੁਰਕਾਂ ਹੈਗੀਆਂ ਜਦੋਂ ਨਿੱਕੇ ਹੁੰਦੇ ਸੀ? ਵੀ ਉਹੀ ਆ, ਉਹ ਬੜੀ ਖੁਸ਼ ਹੁੰਦੀ ਸੀ, ਤੇ ਉਵੇਂ ਹੀ ਫਿਰ ਆਪਾਂ ਖੁਸ਼ ਹੁੰਦੇ ਆ ਵੀ ਦੁਬਾਰਾ ਬਸ ਬਸ।
ਬਾਈ, ਜਦੋਂ ਹਥਿਆਰ ਫੜਦੇ ਨਾ ਹੱਥ 'ਚ, ਫੀਲਿੰਗ ਬਹੁਤ ਆਉਂਦੀ ਹੈ। ਤੁਸੀਂ ਫਿਲਮ 'ਚ ਬਹੁਤ ਚਲਾਈ ਹੈ।
ਤੂੰ ਗਲਤ ਡਾਇਲੌਗ ਬੋਲਦਾ, ਆਪ ਹੀ ਗਲਤ ਬੋਲ ਬੋਲਤਾ ਤੂੰ, ਤੇ ਮੁੜ ਕੇ ਮੇਰਾ ਨਾਂ ਤੁਸੀਂ ਲਾ ਦੇਣਾ ਵੀ ਇਹ ਐਂ ਬੋਲਦਾ।
ਬਾਈ, ਗਿੱਪੀ ਹੋਣਾ ਦੀ ਜਿਵੇਂ ਉਹਨਾਂ ਨੇ ਕਿਹਾ ਕਿ ਬੇਟੇ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਆ, ਫੈਮਿਲੀ ਨਾਲ ਇੰਟਰੈਕਸ਼ਨ ਕਿਹੋ ਜਿਹੀ ਹੈ?
ਨਹੀਂ ਵਾਹਿਗੁਰੂ, ਦੇਖੋ ਅਮ, ਬਾਈ ਜੀ ਆ, ਭਾਬੀ ਜੀ। ਅੱਛਾ, ਮੈਨੂੰ ਮੈਂ ਜਦੋਂ ਬਾਈ ਜੀ ਨਾਲ ਪਹਿਲੀ ਵਾਰੀ ਘਰੇ ਗਿਆ ਸੀ ਨਾ, ਮੈਂ ਮੈਂ ਐਕਸਾਈਟਮੈਂਟ ਜਾਂ ਆਪਾਂ ਅੰਦਰ ਵੜ ਗਏ, ਜਦੋਂ ਦੇਖਿਆ ਦੂਜੇ ਉਹ ਸਾਰੇ ਹੁਣ ਪੁਰਾਣੇ ਜਾਣਦੇ ਸੀ, ਉਹ ਤਾਂ ਗਾਂਹ ਨਿਕਲ ਗਏ, ਮੈਨੂੰ ਰਾਹ ਨਾ ਲੱਭੇ ਵੀ ਗਾਂਹ ਰਿਸ਼ਤੇਦਾਰ ਤੇ ਬੈਠੇ। ਮੈਂ ਦਵਾ ਦਵਾ ਨਾ ਪਰਲੇ ਪਾਸੇ ਜਾ ਵੜਾਂ ਦੂਜੇ ਆਫਿਸ ਵਾਲੇ ਪਾਸੇ। ਬਾਈ ਮੈਨੂੰ ਕਹੋ, ਪ੍ਰਿੰਸ ਕਿੱਥੇ ਆ, ਇੱਧਰ ਆ ਗਾਂਹ ਲੈ ਗਏ, ਸਾਰਿਆਂ ਨੂੰ ਮਿਲਾਇਆ। ਭਾਬੀ ਨੂੰ ਕਹਿੰਦੇ ਵੀ ਇਹਨੇ ਡਾਇਲੋਗ ਲਿਖੇ ਫਰਾਰ ਦੇ, ਇਦਾਂ ਦਾ ਕਰਕੇ, ਬਾਈ ਦੇ ਬ੍ਰਦਰ ਸੀ ਹੋਰ।
ਉਹ ਫਿਰ ਮੈਨੂੰ ਉਦੋਂ ਲੱਗਾ ਵੀ ਯਾਰ ਜਿਹੜਾ ਬੰਦਾ ਆਪਦੇ ਪਰਿਵਾਰ ਨਾਲ ਹੋਰ ਸਾਰਿਆਂ ਨਾਲ ਜਿਹੜਾ ਐਂ ਲੈ ਕੇ ਜਾਂਦਾ ਘਰੇ, ਤੇ ਵੀ ਇਹ ਤੋਂ ਬਾਅਦ ਫਿਰ ਕੁਛ ਨਹੀਂ ਹੈ।
ਜੀ
ਤੇ ਉਦੋਂ ਉਦੋਂ ਬਾਅਦ ਮੇਰਾ ਹੋਰ ਵਧਿਆ ਪਿਆਰ। ਹੁਣ ਮੈਂ ਜਾ ਕੇ ਲਾ ਕੇ ਆਇਆ ਪੰਦਰਾਂ ਕੁ ਦਿਨ, ਅਸੀਂ ਦਸ ਕੁ ਦਿਨ ਮੈਕਸੀਕੋ ਵੀ ਲਾਏ ਆ।
ਹਾਂਜੀ।
ਬਸ ਸ਼ਿੰਦਾ ਤੇ ਮੈਂ ਤੇ ਏਕਮ ਜੋ ਅਸੀਂ ਉੱਥੇ ਨਜ਼ਾਰੇ ਲੁੱਟੇ। ਉਹਨਾਂ ਨੇ ਬਹੁਤ ਗੇਮਾਂ ਗੂਮਾਂ ਖਿਡਾਈਆਂ ਮੈਨੂੰ ਵੀ ਆ ਜਾ ਪੰਮੇ ਚਾਚੇ ਇੱਧਰ ਆ ਜਾ, ਪੰਮੇ ਤਾਏ ਇੱਧਰ ਆ ਜਾ, ਐਂ ਕਰਕੇ ਰਿਹਾ ਮਾਂ।
ਪੂਰੇ ਚੱਕਰ ਹੀ। ਬਈ ਚੌਦਾਂ ਸਾਲ ਤੁਸੀਂ ਕਿਹਾ ਮੈਂ ਕੰਮ ਕੀਤਾ ਸੀ ਕੱਪੜਿਆਂ ਦਾ, ਤੇ ਅੱਜ ਐ ਤਾਂ ਨਹੀਂ ਜੀ ਕਰਦਾ ਵੀ ਕਾਸਟਿੰਗ ਦੇ ਹੁਣ ਜਿਹੜੇ ਕੱਪੜੇ ਨੇ ਉਹ ਵੀ ਮੈਂ ਸੈਟਿੰਗ ਹੋਵੇ ਮੇਰੀ ਪਸੰਦ ਹੈ?
ਹੂੰ ਹੂੰ ਵੀਰੇ ਕਰਦਾ ਹੁੰਦਾ ਮੈਂ, ਨਾ ਨਾ ਮੈਂ ਪਾ ਜਾਂਦਾ ਸਕੀਮ ਬਾਈ ਦੀ ਵੀ ਨਹੀਂ ਨਹੀਂ ਤੂੰ ਆਏ ਪਾਈ
ਠੀਕ।
Thank you bro.
ਤੂੰ, ਜਿਵੇਂ ਅੱਜ ਬਾਈ ਦੇ ਕਿੱਡੀ ਘੈਂਟ ਡਰੈਸ ਪਾਈ ਸੀ।
ਅੱਛਾ, ਤੁਹਾਡੀ ਤਿਆਰੀ ਸੀ।
ਮੈਂ ਨਹੀਂ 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 ਮੈਂ ਨਹੀਂ, ਉਹ ਤਾਂ ਭਾਬੀ ਜੀ ਕਰ ਦਿੰਦੇ। ਮੈਂ ਵੈਸੇ ਕਿਹਾ ਸੀ, ਮੈਂ ਕਿਹਾ ਬਾਈ ਬਹੁਤ ਘੈਂਟ ਡਰੈਸ ਹੈ।
ਕਿਆ ਬਾਤ
ਠੀਕ ਹੈ ਬਾਈ ਜੀ, ਧੰਨਵਾਦ।
ਓਕੇ ਜੀ।
ਹੈ।